ਪ੍ਰੋ ਕੋਈ ਮੇਰਾ ਨਾਮ ਮੋਹਨ ਬਾਂਗਾਂ ਜੀ ਹਾਂਜੀ ਮੇਰੀ ਸ਼ਾਪ ਬਾਂਗਾ ਟੈਲੀਗ੍ਰਾਮ ਸਤਨਾਪੁਰੇ ਨਿਰੂਲਾ ਹਸਪੀਟਲ ਦੇ ਸਾਹਮਣੇ ਆ ਸਰ ਕੀ ਮਾਮਲਾ ਕੀ ਹੈ ਜਿਹੜਾ ਤੁਸੀਂ ਅੱਜ ਆਪਣੀ ਦੁਕਾਨ ਦੇ ਖੜੇ ਅੰਦਰ ਮੇਰੇ ਕੋਲ ਸਾਢੇ 12:30 ਵਜੇ ਦੇ ਕਰੀਬ ਇੱਕ ਕਸਟਮਰ ਆਇਆ ਮੈਂ ਆਪ ਅਵੇਲੇਬਲ ਨਹੀਂ ਸੀਗਾ ਦੁਕਾਨ ਤੇ ਮੇਰੇ ਡੈਡ ਸੀਗੇ ਅਵੇਲੇਬਲ ਤੇ ਉਹ ਆਪਣੇ ਫੋਨ ਦੇਖੇ 214 Pro Max ਉਹ ਕਹਿੰਦਾ ਕਿ ਦੋ ਫੋਨ ਲੈਣੇ ਆ ਕਹਿੰਦਾ ਪੇਮੈਂਟ ਮੈਂ ਆਨਲਾਈਨ ਕਰ ਦਿੱਤੀ ਆ ਤੇ ਉਹਨੇ ਫੋਨ ਪਸੰਦ ਕਰਕੇ ਸਕੈਨਰ ਦੇ ਤੋਂ ਡੈਡੀ ਨੇ ਉਹਨੂੰ ਸਕੈਨਰ ਦਿਖਾਇਆ ਕਿ ਇਸ ਸਕੈਨਰ 'ਚ ਪੈਸੇ ਪਾ ਦਿਓ। ਉਹਨੇ ਸ਼ੌਪ ਦਾ ਸਕੈਨਰ ਸਕੈਨ ਕਰਕੇ ਡੈਡੀ ਨੂੰ ਪੇਮੈਂਟ ਦਿਖਾਤੀ ਕਿ ਮੈਂ 1,12,000 ਤੁਹਾਡੇ ਅਕਾਊਂਟ 'ਚ ਪਾਣ ਲੱਗਾ। ਤੇ ਫਿਰ ਜਦੋਂ ਡੈਡੀ ਨੇ ਦੇਖਿਆ ਕਿ ਮੈਨੂੰ ਕੋਈ ਮੈਸੇਜ ਨਹੀਂ ਆਇਆ ਨਾ ਕੋਈ ਪੇਮੈਂਟ ਰਸੀਵ ਹੋਈ ਜਾਂ ਸਟੇਟਮੈਂਟ ਵੀ ਚੈੱਕ ਕਰਨ ਲੱਗੇ। ਇੰਨੀ ਦੇਰ ਨੂੰ ਜਦੋਂ ਉਹਨੂੰ ਪਤਾ ਲੱਗ ਗਿਆ ਕਿ ਉਹ ਸਕੈਮ ਉਹਦਾ ਫੜਿਆ ਜਾਣਾ ਤਾਂ ਉਹ ਬਾਹਰ ਭੱਜ ਗਿਆ। ਉਹਨੇ ਗੱਡੀ ਪੈਂਦੀ ਸਟਾਰਟ ਰੱਖੀ ਹੋਈ ਸੀ ਬਾਹਰ। ਪ੍ਰੇਪੇਅਰ ਹੋ ਕੇ ਆਇਆ ਸੀ। ਕਿੰਨੇ ਵਿਅਕਤੀ ਆਏ ਸੀ ਸਾਰ? ਅੰਦਰ ਇੱਕ ਵਿਅਕਤੀ ਆਇਆ ਸੀਗਾ ਇੱਕ ਉਹਦੇ ਨਾਲ ਲੇਡੀ ਬੈਠੀ ਸੀਗੀ ਕਾਰ ਦੇ ਵਿੱਚੋਂ ਬਾਹਰ ਹੀ ਬੈਠੀ ਸੀਗੀ ਤੇ ਕੋਈ ਕੈਮਰੇ ਵਿੱਚ ਸੀਸੀਡੀ ਚ ਆਏ ਸੀ ਸੀਸੀਟੀਵੀ ਕੈਮਰੇ ਦੇ ਵਿੱਚੋਂ ਉਹਦੀ ਸ਼ਕਲ ਵੀ ਆਈ ਹੈ ਉਹ ਵੀ ਗੱਡੀ ਦਾ ਨੰਬਰ ਵੀ ਆਇਆ ਨਾ ਉਹਦਾ ਜਿਹੜੇ ਫੋਨ ਉਹ ਲੈ ਕੇ ਗਿਆ ਮੇਰੇ ਕੋਲ ਉਹਦਾ ਆਈਮੀ ਨੰਬਰ ਵੀ ਹੈਗਾ ਵਾ ਤੇ ਇੱਕ ਫੋਨ ਦੀ ਕੀਮਤ ਕਿੰਨੀ ਸੀ ਤਾਂ ਇੱਕ ਫੋਨ ਦੀ ਕੀਮਤ ਲਗਭਗ 55000 ਰੁਪਏ ਸੈਕੰਡ ਹੈਂਡ ਦਾ ਰੇਟ ਸੀਗਾ ਦੋ ਫੋਨ ਲੈ ਕੇ ਗਿਆ 1 ਲੱਖ 10-12000 ਰੁਪਏ ਦੇ ਫੋਨ ਸੀਗੇ ਉਹ ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਸਰ ਪੁਲਿਸ ਨੂੰ ਆਪਾਂ ਕੰਪਲੇਂਟ ਦੇ ਆਏ ਆ ਪੁਲਿਸ ਨੇ ਸਾਰੀ ਸਾਡੀ ਸੁਣਵਾਈ ਕਰਕੇ ਨੋਟ ਕਰ ਲਿਆ ਆਪਣੇ ਕੋਲ ਤੇ ਉਹ ਕਹਿੰਦੇ ਸੀਗੇ ਕਿ ਆਪਾਂ ਪ੍ਰੋਸੈਸ ਚੋਰ ਹੈਗਾ ਅੱਗੇ ਕਰ ਲੈਂਦੇ ਪੁਲਿਸਾਈ ਸੀ ਮੌਕੇ ਤੇ ਪੁਲਿਸ ਹੱਲੇ ਤੱਕ ਹਾਲ ਆਈ ਨਹੀਂ ਆ ਤੇ ਅਸੀਂ ਉਹਨਾਂ ਨੂੰ ਕੰਪਲੇਂਟ ਦੇ ਆਏ ਆ ਜਿੱਦਾਂ ਸ਼ਹਿਰ ਦੇ ਵਿੱਚ ਇੰਦਾਂ ਦੀ ਆਵਾਜ਼ਾਂ ਤਾਂ ਪਿੰਡਾਂ ਦੇ ਵਿੱਚ ਹੁੰਦੀਆਂ ਵਾ ਕੀ ਮੱਕੀ ਪ੍ਰਸ਼ਾਸਨ ਕੋ ਆਪਾਂ ਮੰਗ ਰੱਖਦੇ ਆ ਪ੍ਰਸ਼ਾਸਨ ਨੂੰ ਪਹਿਹੀ ਮੰਗ ਕਰਦੇ ਆ ਕਿ ਤੁਸੀਂ ਥੋੜੀ ਆਪਣੀ ਪੈਟਰੋਲਿੰਗ ਸਹੀ ਕਰੋ ਜੇ ਤੁਹਾਨੂੰ ਲੱਗਦਾ ਕਿ ਮੰਨ ਲਓ ਕਿਤੇ ਨਾ ਕਿਤੇ ਕੋਈ ਵਾਰਦਾਤ ਹੁੰਦੀ ਪਈ ਹੈ ਉਹਨੂੰ ਪਹਿਲ ਦੇ ਆਧਾਰ ਤੇ ਫੜਿਆ ਜਾਵੇ ਜੇ ਹੁਣ ਬੰਦਾ ਹੱਥੋਂ ਹੀ ਨਿਕਲ ਗਿਆ ਵਾ ਪਤਾ ਨਹੀਂ ਗਾਂ ਅੱਗੇ ਉਹਨੇ ਫੜਕੂਣਾ ਕਿ ਨਹੀਂ ਹੋਣਾ ਇਹ ਗੱਲ ਬਾਤ ਈ ਆ ਅਸੀਂ ਆਪਣੇ ਵੱਲੋਂ ਪੂਰਾ ਉਹਨਾਂ ਨੂੰ ਦੇ ਆਏ ਹਾਂ ਸਰ ਕੋਈ ਕਾਰ ਦਾ ਨੰਬਰ ਵਗੈਰਾ ਕਾਰ ਦਾ ਨੰਬਰ ਮੇਰੇ ਕੋਲੋਂ ਆਇਆ ਵਾ ਉਹਨੂੰ ਮੈਂ ਆਪਣੇ ਬਿਹਾਰਫ ਤੇ ਚੈੱਕ ਕੀਤਾ ਸੀਗਾ ਉਹਨੇ ਜਾਲੀ ਨੰਬਰ ਪਲੇਟ ਲਗਾਈ ਹੋਈ ਸੀ ਜਿਹੜੀ ਗੱਡੀ ਆਨਲਾਈਨ ਵੀ ਕੁਝ ਨਹੀਂ ਬੂਲਦੀ ਕੋਈ ਸੀਗੀ ਤੇ ਲੋਕਲ ਨੰਬਰ ਲੱਗਦਾ ਕਿ ਜਾਂ ਨਹੀਂ ਪੀਵੀ 39 ਕੇ ਸੀ ਬਾਹਰਲਾ ਨੰਬਰ ਸੀਗਾ ਕਿਤੇ ਹੋਰ